ਅਸੀਂ ਸਵੇ- ਇੱਕ ਮਿੰਟ, ਇੱਕ ਮਿੰਟ, ਅਸੀਂ ਸਰ ਬਿਮਾਰ ਆ, ਅਸੀਂ ਸਵੇਰ ਦਾ ਪਾਣੀ ਤੱਕ ਨਹੀਂ ਪੀਤਾ। ਇਹ ਬੰਦੇ ਨੇ ਲਿਆ ਕੇ ਸਾਨੂੰ ਇੱਥੇ ਬੰਦੀ ਬਣਾਤਾ, ਸਾਨੂੰ ਪਾਣੀ ਵੀ ਨਹੀਂ ਪੀਣਾ। ਇੱਥੇ ਲਿਆ ਕੇ ਸਾਡਾ ਮੈਡੀਕਲ ਚੈੱਕਅਪ ਕਰਾਉਣਾ। ਆਹ ਸ਼ਖਸ ਕਹਿੰਦਾ ਆ ਆ ਆ ਆ ਬੰਦਾ ਕਹਿੰਦਾ ਪੰਜ ਹਜ਼ਾਰ ਰੁਪਇਆ ਦੋਗੇ ਤੁਹਾਨੂੰ ਰੋਟੀ ਖਿਲਾਵਾਂਗੇ। ਆ ਪਾਸੇ ਵੀ ਭਾਈ।
Punjab ਪੁਲਿਸ ਹਮੇਸ਼ਾ ਹੀ ਆਪਣੇ ਮਾੜੇ ਵਤੀਰੇ ਕਾਰਨ ਅਕਸਰ ਚਰਚਾ ਵਿੱਚ ਰਹਿੰਦੀ ਹੈ। ਦੇਖਿਆ ਜਾਵੇ ਤਾਂ ਪੁਲਿਸ ਲੋਕਾਂ ਦੀ ਮਦਦ ਲਈ ਹੁੰਦੀ ਹੈ, ਪਰ ਇੱਥੇ Punjab ਪੁਲਿਸ ਮਦਦ ਕਰਨੀ ਤਾਂ ਚਾਹੁੰਦੀ ਹੈ, ਪਰ ਮਦਦ ਕਰਨ ਦੇ ਪੈਸੇ ਮੰਗ ਰਹੀ ਹੈ। ਇਹ ਮਾਮਲਾ ਏਐਸਆਈ ਹਰਜਿੰਦਰ ਸਿੰਘ ਤੇ ਕੁਝ ਕੈਦੀਆਂ ਵਿਚਾਲੇ ਵੇਖਣ ਨੂੰ ਮਿਲਿਆ, ਜਿੱਥੇ ਪੰਜ ਕੈਦੀਆਂ ਨੂੰ ਕਪੂਰਥਲਾ ਜੇਲ੍ਹ ਤੋਂ Jalandhar ਵਿਖੇ ਮੈਡੀਕਲ ਚੈੱਕਅਪ ਲਈ ਲਿਆਂਦਾ ਗਿਆ ਸੀ। ਪੁਲਿਸ ਅਧਿਕਾਰੀਆਂ ਨਾਲ ਕੈਦੀ ਗੁਰਪ੍ਰੀਤ ਸਿੰਘ ਤੇ ਉਸ ਦੇ ਸਾਥੀਆਂ ਵਿਚਾਲੇ ਖਿੱਚੋਤਾਣ ਹੋ ਗਈ। ਦਰਅਸਲ ਇਸ ਖਿੱਚੋਤਾਣ ਦਾ ਕਾਰਨ ਇਹ ਸੀ ਕਿ ਪਾਣੀ ਅਤੇ ਰੋਟੀ ਖਾਣ ਦੀ ਇਜਾਜ਼ਤ ਦੇ ਲਈ ਅਧਿਕਾਰੀ ਇਹਨਾਂ ਕੋਲੋਂ ਪੈਸੇ ਮੰਗ ਰਿਹਾ ਸੀ। ਕੈਦੀ ਗੁਰਪ੍ਰੀਤ ਸਿੰਘ ਮੁਤਾਬਿਕ ਥਾਣੇਦਾਰ ਨੇ ਉਹਨਾਂ ਕੋਲੋਂ ਪੰਜ ਹਜ਼ਾਰ ਰੁਪਏ ਦੀ ਮੰਗ ਕਰਦਿਆਂ ਕਿਹਾ ਕਿ ਪੈਸੇ ਦੇਣ ਤੋਂ ਬਾਅਦ ਜਿਸ ਨੂੰ ਮਰਜ਼ੀ ਮਿਲੋ ਅਤੇ ਜੋ ਮਰਜ਼ੀ ਕਰੋ।
ਅਸੀਂ ਸਵੇ- ਇੱਕ ਮਿੰਟ, ਇੱਕ ਮਿੰਟ, ਅਸੀਂ ਸਰ ਬਿਮਾਰ ਆ, ਅਸੀਂ ਸਵੇਰ ਦਾ ਪਾਣੀ ਤੱਕ ਨਹੀਂ ਪੀਤਾ। ਇਹ ਬੰਦੇ ਨੇ ਲਿਆ ਕੇ ਸਾਨੂੰ ਇੱਥੇ ਬੰਦੀ ਬਣਾਤਾ, ਸਾਨੂੰ ਪਾਣੀ ਵੀ ਨਹੀਂ ਪੀਣਾ। ਇੱਥੇ ਲਿਆ ਕੇ ਸਾਡਾ ਮੈਡੀਕਲ ਚੈੱਕਅਪ ਕਰਾਉਣਾ। ਆਹ ਸ਼ਖਸ ਕਹਿੰਦਾ ਆ ਆ ਆ ਆ ਬੰਦਾ ਕਹਿੰਦਾ ਪੰਜ ਹਜ਼ਾਰ ਰੁਪਇਆ ਦੋਗੇ ਤੁਹਾਨੂੰ ਰੋਟੀ ਖਿਲਾਵਾਂਗੇ। ਆ ਪਾਸੇ ਵੀ ਭਾਈ।
ਉਧਰ ਏਐਸਆਈ ਹਰਜਿੰਦਰ ਸਿੰਘ ਮੀਡੀਆ ਨੂੰ ਦੇਖ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਇੱਕ ਪੁਲਿਸ ਅਧਿਕਾਰੀ ਨੂੰ ਸਾਰੇ ਮਾਮਲੇ ਬਾਰੇ ਪੁੱਛਿਆ ਗਿਆ ਤਾਂ ਉਹ ਇਹਨਾਂ ਸਾਰੀਆਂ ਗੱਲਾਂ ਤੋਂ ਮੁੱਕਰ ਗਿਆ।
ਆ ਬਾਪੂ ਨੂੰ ਪੁੱਛ ਲਓ, ਮੈਂ ਨਹੀਂ ਬੋਲਣਾ ਬੋਲਣਾ ਚਾਹੁੰਦਾ। ਬਾਪੂ ਜੀ, ਤੁਸੀਂ ਦੱਸ ਦਿਓ।
ਨਹੀਂ ਨਹੀਂ, ਉਹਨਾਂ ਨੂੰ ਤੁਹਾਡੇ ਕੋਲ ਇਲਜ਼ਾਮ ਲਾ ਰਹੇ ਕੋਈ ਪੰਜ ਹਜ਼ਾਰ ਰੁਪਏ ਦਾ ਤੁਸੀਂ ਦਿਓ।
ਬਾਪੂ ਜੀ ਨੂੰ ਪੁੱਛ ਲਓ, ਮੈਂ ਬਾਪੂ ਦੇ ਨਾਲ ਰਿਹਾ।
ਤੁਸੀਂ ਦੱਸੋ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਨਾ, ਤੁਹਾਡੇ ਤੇ ਇਲਜ਼ਾਮ ਲਾ ਰਹੇ ਕੋਈ ਪੰਜ ਹਜ਼ਾਰ ਰੁਪਏ ਦੋਗੇ ਤਾਂ।
ਬਾਪੂ ਦਾ ਮੈਡੀਕਲ ਕਰਾਇਆ ਪੂਰਾ ਮੈਂ। ਇਹ ਸਾਰਾ ਸਾਰਾ ਝੂਠਾ ਆ ਜੀ। ਆ ਬਾਪੂ ਨੂੰ ਪੁੱਛ ਲਓ, ਬਾਪੂ ਦੇ ਸਾਰੇ ਟੈਸਟ ਕਰਾਏ ਮੈਂ ਨਾਲ ਹੋ ਕੇ
ਅੱਛਾ ਜੀ।
ਉਹ ਕਹਿੰਦੇ ਤੁਹਾਡੇ ਏਐਸਆਈ ਵੀ ਨਾਲ ਕੋਈ ਹੈਗੇ ਆ, ਤੇ ਉਹ ਉਹਨਾਂ ਉਹਨਾਂ ਨੇ ਉਹਨਾਂ ਨੇ ਵੀ ਪੰਜ ਹਜ਼ਾਰ ਰੁਪਏ ਦਾ ਦੋਸ਼ ਲਾਇਆ।
ਹੱਥ। ਐਸੇ ਹੈਗੇ ਹਰਜਿੰਦਰ ਸਿੰਘ ਜੀ। ਕੋਈ ਦੋਸ਼ ਨਹੀਂ ਲਾਇਆ, ਬਾਪੂ ਨਾਲ ਰਿਹਾ, ਬਾਪੂ ਨੂੰ ਪੁੱਛ ਲਓ ਜੀ।
ਨਹੀਂ, ਤੁਸੀਂ ਪੰਜ ਹਜ਼ਾਰ ਤੁਸੀਂ ਏਐਸਆਈ ਨੇ ਜਾਂ ਤੁਸੀਂ ਮੰਗੇ ਆ ਜਾਂ ਨਹੀਂ ਮੰਗੇ?
ਨਹੀਂ ਮੰਗੇ ਜੀ, ਅਸੀਂ ਨਹੀਂ ਮੰਗਿਆ ਕੋਈ ਵੀ।
Jalandhar ਤੋਂ ਮਨਦੀਪ ਸਿੰਘ ਦੀ ਰਿਪੋਰਟ, TV Punjab.